ਅੰਮ੍ਰਿਤਸਰ ਦਾ ਏਅਰ ਕੁਆਲਿਟੀ ਇੰਡੈਕਸ 987 ਦਰਜ ਹੋਇਆ ਹੈ, ਜੋ ਕਿ ਹਾਜ਼ਰਡਸ ਸ਼੍ਰੇਣੀ ਵਿੱਚ ਆਉਂਦਾ ਹੈ। ਮਤਲਬ ਇਹ ਹਵਾ ਸਾਹ ਲੈਣ ਲਈ ਬਹੁਤ ਹੀ ਖਤਰਨਾਕ ਹੈ। ਸਿਹਤ ਵਿਸ਼ੇਸ਼ੱਗ ਕਹਿੰਦੇ ਹਨ ਕਿ ਇਸ ਪੱਧਰ ਤੇ ਹਵਾ ਨਾ ਸਿਰਫ ਬਜ਼ੁਰਗਾਂ, ਬੱਚਿਆਂ ਤੇ ਦਿਲ ਫੇਫੜੇ ਦੇ ਮਰੀਜ਼ਾਂ ਲਈ ਖਤਰਾ ਹੈ, ਬਲਕਿ ਬਿਲਕੁਲ ਤੰਦਰੁਸਤ ਲੋਕਾਂ ਨੂੰ ਵੀ ਤੁਰੰਤ ਸਾਹ ਲੈਣ ਵਿੱਚ ਧੱਕੇ, ਖਾਂਸੀ, ਛਾਤੀ ਭਾਰ ਤੇ ਅੱਖਾਂ ਵਿੱਚ ਜਲਨ ਵਰਗੇ ਲੱਛਣ ਹੋ ਸਕਦੇ ਹਨ। ਇਸ ਪ੍ਰਦੂਸ਼ਣ ਵਿੱਚ ਵਾਧੇ ਦੇ ਕਾਰਨਾਂ ਵਿੱਚ ਸ਼ਾਮਲ ਹਨ ਸਰਦੀ ਦਾ ਮੌਸਮ, ਪਰਾਲੀ ਦੀ ਸਾੜ, ਵਾਹਨਾਂ ਦਾ ਧੂੰਆਂ, ਫੈਕਟਰੀਆਂ ਦੇ ਐਮਿਸ਼ਨ ਅਤੇ ਸ਼ਹਿਰ ਵਿੱਚ ਤੇਜ਼ੀ ਨਾਲ ਵੱਧਦੀ ਆਬਾਦੀ ਤੇ ਕੰਸਟਰਕਸ਼ਨ ਐਕਟੀਵਿਟੀਆਂ। ਸਭ ਤੋਂ ਚਿੰਤਾ ਦੀ ਗੱਲ ਇਹ ਹੈ ਕਿ ਸਵੇਰ ਤੇ ਰਾਤ ਦੇ ਸਮੇਂ ਸਮੋਗ ਦੀ ਗਾੜ੍ਹੀ ਪਰਤ ਸ਼ਹਿਰ ਨੂੰ ਪੂਰੀ ਤਰ੍ਹਾਂ ਢੱਕ ਰਹੀ ਹੈ। ਅੰਮ੍ਰਿਤਸਰ ਦੇ ਲੋਕਾਂ ਨੂੰ ਦੱਸਿਆ ਗਿਆ ਹੈ ਕਿ ਅੱਜ ਸਵੇਰੇ ਸ਼ਹਿਰ ਦੇ ਗੋਲਡਨ ਟੈਂਪਲ ਨੇੜੇ ਵੀ ਹਵਾ ਵਿੱਚ ਧੁੰਦ ਵਰਗਾ ਮਾਹੌਲ ਤੇ ਸੜਨ ਦੀ ਬੂ ਮਹਿਸੂਸ ਕੀਤੀ ਗਈ। ਸਕੂਲਾਂ ਵਿੱਚ ਵੀ ਬੱਚਿਆਂ ਨੂੰ ਸਿਹਤ ਸੰਬੰਧੀ ਸਮੱਸਿਆਵਾਂ ਵਧਣ ਦੇ ਕਾਰਨ ਚਿੰਤਾ ਬਣੀ ਹੋਈ ਹੈ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਦਿੱਲੀ ਨੂੰ ਲੈ ਕੇ ਅਕਸਰ ਖਬਰਾਂ ਚੱਲਦੀਆਂ ਹਨ, ਪਰ ਹੁਣ ਅੰਮ੍ਰਿਤਸਰ ਦੀ ਹਵਾ ਹੋਈ ਹੈ ਦਿੱਲੀ ਤੋਂ ਵੀ ਵੱਧ ਜ਼ਹਿਰੀਲੀ। ਇਹ ਗੱਲ ਸੋਚਣ ਵਾਲੀ ਹੈ ਕਿ ਕਦੇ ਤੀਰਥ ਸਥਾਨਾਂ ਦਾ ਸ਼ਹਿਰ ਮੰਨੇ ਜਾਣ ਵਾਲਾ ਅੰਮ੍ਰਿਤਸਰ ਅੱਜ ਪ੍ਰਦੂਸ਼ਣ ਦੇ ਮਾਮਲੇ ਵਿੱਚ ਸਿਰੇ ਤੇ ਪਹੁੰਚ ਗਿਆ। ਪੰਜਾਬ ਸਰਕਾਰ ਅਤੇ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ ਹਾਲੇ ਤੱਕ ਕੋਈ ਵੱਡਾ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ, ਪਰ ਸਿਹਤ ਵਿਭਾਗ ਨੇ ਲੋਕਾਂ ਨੂੰ ਜ਼ਰੂਰ ਸਲਾਹ ਦਿੱਤੀ ਹੈ ਕਿ ਜਿਹੜੇ ਲੋਕ ਬਾਹਰ ਨਿਕਲਣ, ਉਹ ਮਾਸਕ ਪਾ ਕੇ ਨਿਕਲਣ, ਬੱਚਿਆਂ ਤੇ ਬਜ਼ੁਰਗਾਂ ਨੂੰ ਘਰਾਂ ਅੰਦਰ ਹੀ ਰੱਖਣ ਤੇ ਜ਼ਰੂਰਤ ਤੋਂ ਵੱਧ ਵੇਲੇ ਬਾਹਰ ਨਾ ਰਹਿਣ। ਪ੍ਰਦੂਸ਼ਣ ਸਿਰਫ ਇੱਕ ਖਬਰ ਨਹੀਂ, ਇਹ ਸਾਡੀ ਜ਼ਿੰਦਗੀ ਤੇ ਸਾਡੀ ਆਉਣ ਵਾਲੀ ਪੀੜ੍ਹੀ ਦਾ ਸਵਾਲ ਹੈ। ਜੇ ਅਸੀਂ ਹੁਣ ਨਹੀਂ ਜਾਗੇ ਤਾਂ ਕੱਲ੍ਹ ਸਾਹ ਲੈਣਾ ਵੀ ਮੁਸ਼ਕਲ ਹੋ ਜਾਵੇਗਾ।